ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਵਿੱਚ ਜੁੜ ਬੈਠੇ ਗੁਰੂ ਰੂਪ ਖਾਲਸਾ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਕਰੀਏ। ਗੱਜ ਕੇ ਬੁਲਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਇਹ ਸਮਾਗਮ ਜਥੇਦਾਰ ਬਾਬਾ ਗੁਰਦੀਪ ਸਿੰਘ ਜੀ ਮਨਾ ਰਹੇ ਨੇ, ਇਹ ਸਮਾਗਮ ਸਾਨੂੰ ਪਿੰਡ ਪਿੰਡ, ਹਰ ਪਿੰਡ ਪਿੰਡ, ਹਰ ਗਲੀ, ਹਰ ਮਹੱਲੇ ਮਨਾਉਣੇ ਚਾਹੀਦੇ ਨੇ। ਕਿਉਂ ਕਿ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਮੀਰੀ ਤੇ ਪੀਰੀ ਦਾ ਸਿਧਾਂਤ ਸਾਨੂੰ ਦਿੱਤਾ ਹੈ। ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਸ ਕੌਮ ਦਾ ਬੂਟਾ ਲਾਇਆ। ਗੁਰੂ ਅਰਜਨ ਸਾਹਿਬ ਦੀ ਸ਼ਹੀਦੀ ਤੋਂ, ਕਿਉਂਕਿ ਸਮਾਂ ਬਹੁਤ ਥੋੜਾ ਹੈ, ਬਾਅਦ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਉਹਨਾਂ ਨੇ ਇਹ ਭਾਂਬ ਲਿਆ ਕਿ ਕੱਲੀ ਭਗਤੀ, ਕੱਲੀ ਮਾਲਾ ਨਾਲ ਗੱਲ ਨਹੀਂ ਚੱਲਣੀ, ਹੁਣ ਸਾਨੂੰ ਸ਼ਸਤਰ ਵੀ ਚੁੱਕਣੇ ਪੈਣਗੇ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਪਰਿਵਾਰ ਸਰਬੰਸ ਦਾਨ ਕਰਕੇ ਤੇ ਉਹਨਾਂ ਨੇ ਆਪਣੀ ਬਾਣੀ 'ਚ ਲਿਖਿਆ, ਸ਼ਸਤਰੋਂ ਕੇ ਅਧੀਨ ਹੈ ਰਾਜ। ਇਸ ਲੜੀ ਨੂੰ ਅੱਗੇ ਤੋਰਿਆ। ਪਰ ਅੱਜ ਸਾਡਾ ਜੇ ਕੋਈ ਸਿੰਘ, ਪਹਿਲੀ ਤਾਂ ਗੱਲ ਹੈ ਕਿ ਉਹ ਬਾਬਰ ਨੂੰ ਜਾਬਰ ਕਹਿਣ ਦੀ ਸਮਰੱਥਾ ਨਹੀਂ ਰੱਖਦਾ, ਪਰ ਦੂਜੇ ਪਾਸੇ ਜੇ ਕੋਈ ਸ਼ਸਤਰ, ਬੇਸ਼ੱਕ ਲਾਇਸੈਂਸੀ ਸ਼ਸਤਰ ਨੇ ਸਾਡੇ, ਇਹ ਵੀ ਚੁੱਭਦੇ ਨੇ। ਇਹਦੀ ਜਿਉਂਦੀ ਜਾਗਦੀ ਮਿਸਾਲ ਹੈ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਕੋਲੋਂ ਜਾਂ ਉਹਨਾਂ ਦੇ ਜਥੇ ਦੇ ਕੋਲੋਂ ਇੱਕ ਵੀ ਨਜਾਇਜ਼ ਅਸਲਾ ਨਹੀਂ ਫੜਿਆ ਗਿਆ, ਇੱਕ ਵੀ ਅੱਜ ਤੱਕ, ਇਹ ਰਿਕਾਰਡ ਹੈ। ਪਰ ਇਹਨਾਂ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਤੇ ਉਹਨਾਂ ਦੇ ਸਾਰੇ ਸਾਥੀਆਂ ਨੂੰ ਅੱਤਵਾਦੀ, ਵੱਖਵਾਦੀ, ਦੇਸ਼ ਧਰੋਹੀ, ਹਾਰਡ ਲਾਈਨਰ ਕਹਿ ਕੇ ਤੇ ਸਾਡਾ ਪ੍ਰਾਣਾਂ ਤੋਂ ਪਿਆਰਾ ਅਕਾਲ ਤਖਤ ਸਾਹਿਬ ਢਾਹ ਕੇ, 36 ਗੁਰਦੁਆਰੇ ਸਾਹਿਬ ਢਹਿ ਢੇਰੀ ਕਰਕੇ, 3500 ਗੁਰੂ ਗ੍ਰੰਥ ਸਾਹਿਬ ਦੀ ਬੀੜ ਨੂੰ ਅਗਨ ਭੇਟ ਕਰਕੇ ਅਜੇ ਵੀ ਇਹਨਾਂ ਨੂੰ ਸਾਹ ਨਹੀਂ ਆਇਆ। ਇਹਨਾਂ ਨੇ ਬਰਗਾੜੀ ਤੇ ਬਹਿਬਲ ਦੇ ਵਿੱਚ ਕੋਈ ਕਸਰ ਬਾਕੀ ਨਹੀਂ ਛੱਡੀ। ਮੈਂ ਛੇਤੀ ਛੇਤੀ ਆਪਣੇ ਵਿਚਾਰਾਂ ਨੂੰ ਸਮੇਟਾਂ। ਆ ਕੱਲ ਦਿਹਾੜੇ ਭਾਈ ਅੰਮ੍ਰਿਤਪਾਲ ਸਿੰਘ ਜੀ ਆਏ, ਉਹਨਾਂ ਨੇ ਤੁਹਾਡੇ ਅੱਖੀ ਵੇਖਣ ਦੀ ਮੂਵਮੈਂਟ ਹੈ ਸਾਰੀ, ਉਹਨਾਂ ਨੇ ਕਿਸੇ ਤੇ ਫਾਇਰਿੰਗ ਨਹੀਂ ਕੀਤੀ, ਕਿਸੇ ਦੇ ਉੱਤੇ ਉਹਨਾਂ ਨੇ ਕੋਈ ਐਸੀ ਗੱਲ ਨਹੀਂ ਕੀਤੀ ਕਿ ਜਿਹਦੇ ਨਾਲ ਕੋਈ ਉਹ ਡਕੈਤ ਸਨ ਜਾਂ ਲੁਟੇਰੇ ਸਨ ਜਾਂ ਕੋਈ ਗੱਲ ਸੀ।
ਇੱਕ ਵੀ ਉਹਨਾਂ ਦੇ ਘਰੋਂ ਕੋਈ ਅਸਲਾ ਨਹੀਂ ਫੜਿਆ ਗਿਆ, ਕੋਈ ਵੀ ਕੋਈ ਐਸੀ ਚੀਜ਼ ਨਹੀਂ ਫੜੀ ਗਈ ਜਿਹਦਾ ਕਰਕੇ ਭਾਈ ਅੰਮ੍ਰਿਤਪਾਲ ਸਿੰਘ ਤੇ ਪਰਚਾ ਹੋਵੇ ਤੇ ਉਹ ਕੋਰਟ ਦੇ ਵਿੱਚ ਜਾ ਕੇ ਆਪਣਾ ਪੱਖ ਪੇਸ਼ ਕਰ ਸਕਣ। ਨਹੀਂ, ਕੁਛ ਨਹੀਂ। ਇਹਨਾਂ ਨੇ ਉਹ ਸਾਰੀਆਂ ਗੱਲਾਂ ਸਿੱਕੇ ਦੇ ਟੰਗ ਕੇ ਬੇਅਦਬੀ ਦੀਆਂ, 84 ਦੀਆਂ, ਇੱਕ ਵਾਰੀ ਫੇਰ ਤੁਹਾਨੂੰ ਜਲੀਲ ਕੀਤਾ, ਉਹਨਾਂ ਨੂੰ ਚੁੱਕ ਕੇ ਡਿਬਰੂਗੜ੍ਹ ਦੀ ਜੇਲ੍ਹ 'ਚ ਸੁੱਟਤਾ। ਇੱਥੇ ਹੀ ਬਸ ਨਹੀਂ, ਤੁਸੀਂ ਕਿਹਾ ਸਾਡਾ ਕੌਮ ਦਾ ਹੋਣ ਵਾਲਾ ਜਰਨੈਲ ਹੈ, ਉਹਨਾਂ ਨੇ ਚੋਣ ਲੜੀ ਤੇ ਤੁਸੀਂ ਐਮਪੀ ਬਣਾਇਆ, ਉਹਨੂੰ ਲੀਡਰ ਬਣਾਇਆ। ਪਰ ਅੱਜ ਵੇਖੋ ਕਿੱਡੀ ਬੇਇਨਸਾਫੀ ਹੈ। ਆ ਬੈਠੇ ਨੇ ਸਰਦਾਰ ਤਰਸੇਮ ਸਿੰਘ ਜੀ, ਬਜ਼ੁਰਗ ਨੇ, ਆਪਦੇ ਘਰ ਦਾ ਕਾਰੋਬਾਰ ਵੇਖਣ, ਇਹਨਾਂ ਨੂੰ ਕੋਈ ਲੋੜ ਨਹੀਂ ਕਿ ਇੰਨੀ ਤਪਦੀ ਗਰਮੀ ਦੇ ਵਿੱਚ ਲੋਕਾਂ ਦੇ ਕੋਲ ਆਉਣ ਤੇ ਕਰਨ। ਜਿਹੜਾ ਤੁਸੀਂ ਐਮਪੀ ਬਣਾਇਆ ਅਜੇ ਵੀ ਛੱਡਿਆ ਨਹੀਂ ਤੇ ਨਾ ਹੀ ਇਹ ਛੱਡਣ ਦੀ ਰੌਂ ਵਿੱਚ ਨੇ। ਮਤ ਸੋਚਿਓ ਕਿ ਇਹ ਛੱਡ ਦੇਣਗੇ। ਇਹਦੇ ਲਈ ਕੀ ਕਰਨਾ ਪਏਗਾ? ਇਹਦੇ ਲਈ ਤੁਹਾਨੂੰ 27 ਦੇ ਵਿੱਚ ਫੇਰ ਜਾਗਣਾ ਪਏਗਾ। ਤੁਸੀਂ ਵੇਖ ਲਿਆ ਕਿ ਕਾਂਗਰਸ ਤੁਹਾਡੀ ਦੁਸ਼ਮਣ ਸੀ। ਅਡਵਾਨੀ ਕਹਿੰਦਾ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ, ਮੇਰਾ ਦੇਸ਼ ਮੇਰੀ ਜ਼ਿੰਦਗੀ, ਉਹਨੇ ਕਿਤਾਬ ਲਿਖੀ, 412 ਨੰਬਰ ਪੇਜ ਤੇ ਕਹਿੰਦਾ ਇੰਦਰਾ ਗਾਂਧੀ ਅਜੇ ਅਟੈਕ ਨਹੀਂ ਕਰਦੀ ਸੀ, ਅਸੀਂ ਹਿੱਕ ਥਾਪੜ ਕੇ ਕਹਿੰਦਾ ਉਹ ਅਸੀਂ ਕਰਵਾਇਆ, ਅਸੀਂ ਤੇਰੇ ਨਾਲ ਆ। ਪਰ ਸਾਡੇ ਜਿਹੜੇ ਨੂੰ ਤੁਸੀਂ ਪੰਥ ਮੰਨਦੇ ਰਹੇ, ਆ ਟੌਹੜਾ, ਲੌਂਗੋਵਾਲ, ਬਾਦਲ ਐਂਡ ਕੰਪਨੀ ਜਿਹੜੇ ਅੱਜ ਵੀ ਕਹਿੰਦੇ ਨੇ ਅਸੀਂ ਪੰਥ ਆ, ਬੇਅਦਬੀਆਂ ਕਰਵਾ ਕੇ ਕਹਿੰਦੇ ਪੰਥ ਆ, ਕੋਈ ਕਸਰ ਬਾਕੀ ਨਹੀਂ ਛੱਡੀ। ਇਹ ਜਿੰਨੇ ਭਾਈ ਅੰਮ੍ਰਿਤਪਾਲ ਤੋਂ ਪਾਸੇ ਜਾ ਰਹੇ ਨੇ, ਇਹ ਸਾਰੇ ਆਪਣੇ ਆਪ ਨੂੰ ਮਖੌਟਾ ਪੰਥ ਦਾ ਪਾ ਕੇ ਪਰ ਤੁਹਾਡੀ ਮੰਜੀ ਠੋਕ ਰਹੇ ਨੇ, ਅੰਮ੍ਰਿਤਪਾਲ ਦੀਆਂ ਜੜ੍ਹਾਂ ਵੱਢ ਰਹੇ ਨੇ। ਆ ਬੈਠੇ ਭਾਈ ਸੰਦੀਪ ਸਿੰਘ ਸਿੱਧੂ, ਦੀਪ ਸਿੱਧੂ ਦੇ ਭਰਾਤਾ ਭਾਈ ਮਨਦੀਪ ਸਿੰਘ ਸਿੱਧੂ, ਇਹਨਾਂ ਨੂੰ ਕੀ ਲੋੜ ਹੈ? ਵਕਾਲਤ ਕਰਦੇ ਨੇ, ਇਹਨਾਂ ਨੂੰ ਵੀ ਕੋਈ ਲੋੜ ਨਹੀਂ, ਇਹ ਵੀ ਆਪਦਾ ਕਾਰੋਬਾਰ ਵਧੀਆ ਕਰ ਸਕਦੇ ਨੇ, ਪਰ ਕੌਮ ਦਾ ਦਰਦ ਲੈ ਕੇ ਇਹ ਚੱਲ ਰਹੇ ਨੇ। ਇਹ ਸਾਡਾ ਏਰੀਆ ਹੋਣ ਦੇ ਕਾਰਨ ਮੈਂ ਸਰਦਾਰ ਤਰਸੇਮ ਸਿੰਘ ਜੀ ਨੂੰ ਵੀ ਤੇ ਭਾਈ ਮਨਦੀਪ ਸਿੰਘ ਸਿੱਧੂ ਨੂੰ ਵੀ ਇੱਥੇ ਜੀਓ ਆਇਆਂ ਕਹਿਣਾ, ਤੇ ਮਹਾਂਪੁਰਖਾਂ ਨੇ ਜਿਨ੍ਹਾਂ ਨੇ ਇੱਥੇ ਸਾਨੂੰ ਸੰਗਤ ਦੇ ਗੁਰੂ ਮਹਾਰਾਜ ਦੇ ਦਰਸ਼ਨ ਕਰਾਏ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ। ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਨੇ ਇੱਥੇ ਆਉਣਾ ਸੀ, ਉਹਨਾਂ ਦੀ ਡਿਸਕ ਪ੍ਰੋਬਲਮ ਕਰਕੇ ਉਹ।